ਫਿਰੋਜ਼ਪੁਰ ਵਿੱਚ ਪੁਲਿਸ ਨੇ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕੀਤੀ। ਦੋ ਮਾਮਲਿਆਂ ਵਿੱਚ 2 ਕਿਲੋਗ੍ਰਾਮ ਤੋਂ ਵੱਧ ਹੈਰੋਇਨ ਬਰਾਮਦ ਕੀਤੀ। ਇਹ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਵੱਲੋਂ ਦਿੱਤੀ ਗਈ। ਫਿਰੋਜ਼ਪੁਰ ਵਿੱਚ ਨਸ਼ੇ ਦੇ ਕਾਰੋਬਾਰ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਸੀਆਈਏ ਟੀਮ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਹੈਰੋਇਨ ਦੀ ਬਰਾਮਦਗੀ ਕੀਤੀ। 20 ਸਾਲ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ। ਪੁੱਛਗਿੱਛ ਜਾਰੀ ਹੈ। ਤੇ ਇੱਕ ਹੋਰ ਮਾਮਲੇ ਵਿੱਚ ਸਰਹੱਦ ਨੇੜਿਓਂ ਪਿੰਡ ਗੱਤੀ ਰਾਜੋਕੇ ਵਿੱਚ ਜ਼ਮੀਨ ਵਿੱਚੋਂ 496 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਹੈਰੋਇਨ ਭੇਜੀ ਗਈ। ਖੇਤਾਂ ਵਿੱਚ ਪਿਆ ਹੋਇਆ ਇਹ ਪੈਕੇਟ ਮਿਲਿਆ ਸੀ, ਇਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ।
ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਉਸ ਦੌਰਾਨ ਜਿਹੜੇ ਸਾਨੂੰ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਬੜੀ ਵਧੀਆ ਸਫਲਤਾ ਸਾਨੂੰ ਮਿਲੀ, ਜਦੋਂ ਸੀਆਈਏ ਇੰਚਾਰਜ ਅਤੇ ਉਸ ਦੀ ਟੀਮ ਇਹਨਾਂ ਵੱਲੋਂ Surjit Singh alias Kali son of Manjeet Singh, ਇਹਨੂੰ back side of Malwa Khalsa College, Shanti Nagar, Firozpur, ਇਹਨੂੰ ਗ੍ਰਿਫਤਾਰ, ਇਸ ਬੰਦੇ ਨੂੰ ਇੱਥੋਂ ਇਹ ਐਡਰੈਸ ਹੈ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕਰਕੇ 1 ਕਿਲੋ 654 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ।
ਇਹ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ? ਕਿ ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਇਹ ਜਿਹੜਾ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਉਹਦੀ ਡਿਟੇਲ ਜਿਵੇਂ ਸਾਹਮਣੇ ਆਉਣਗੀਆਂ ਬੇਸ਼ੱਕ ਕਰ ਲਾਂਗੇ।
ਪਰਚਾ ਹੈਗਾ ਜੀ ਪਹਿਲਾਂ ਕੋਈ ਇਹਦੇ ਤੇ? ਵੇਚਦਾ ਸੀ ਪਹਿਲਾਂ ਵੀ?
ਪਹਿਲਾਂ ਨਹੀਂ ਜੀ, ਇਹ 20 ਸਾਲ ਦੀ ਉਮਰ ਹੈ ਤੇ ਪਹਿਲਾਂ ਇਹਦਾ ਹਜੇ ਤੱਕ ਸਾਡੇ ਰਿਕਾਰਡ ਮੁਤਾਬਕ ਪਰਚਾ ਨਹੀਂ ਹੈ। ਬਾਕੀ ਜੇ ਇਹਨੇ ਕੋਈ ਵਾਰਦਾਤਾਂ ਕੀਤੀਆਂ ਹੋਣ, ਇਹੀ ਪਹਿਲਾਂ ਇਹਨੇ ਹੈਰੋਇਨ ਕੋਈ ਅੱਗੇ ਵੇਚੀ ਹੋਵੇ ਜਾਂ ਕਿਤੋਂ ਲੈ ਕੇ ਆਇਆ ਹੋਵੇ, ਉਸ ਬਾਰੇ ਪੁੱਛਗਿੱਛ ਤੋਂ ਪਤਾ ਲੱਗੇਗਾ।
ਇਸ ਉਮਰ 'ਚ 20 ਸਾਲ ਦੇ 'ਚ ਤਾਂ ਲੱਗਦਾ ਵੀ ਸ਼ੌਂਕ ਸ਼ੌਂਕ ਪੂਰੇ ਕਰਨ ਵਾਸਤੇ ਮੁੰਡੇ ਇਸ ਲਾਈਨ 'ਚ ਵੜ ਜਾਂਦੇ ਆ ਜੀ।
ਬਿਲਕੁਲ ਜੀ, ਇਹ ਜਿਹੜੇ ਸ਼ੌਕ ਹੈ ਜਿਹੜੇ ਇਹਨਾਂ ਨੂੰ ਇਹੀ ਮਰਵਾਉਂਦੇ ਆ ਵੀ ਜੇ ਇਹਨਾਂ ਨੇ ਅਜਿਹੀ ਕੋਈ ਹਰਕਤ ਈਜ਼ੀ ਮਨੀ ਵਾਸਤੇ ਕਰ ਰਹੇ ਆ ਤੇ ਇਹਦੇ ਦੌਰਾਨ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਤੇ ਇਸ ਨੂੰ ਇਹ ਜਿਹੜਾ ਫੜਿਆ ਗਿਆ ਹੈ, ਇੱਥੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਐਸੇ ਇਹ ਜਿਹੜੇ ਸ਼ੌਕ ਮਹਿੰਗੇ ਹੁੰਦੇ, ਮਹਿੰਗੇ ਪੈਂਦੇ ਆ।
ਸਰ, ਹੋਰ ਵੀ ਹੈਰੋਇਨ ਬਰਾਮਦ ਹੋਈ ਹੈ?
ਇੱਕ ਹੋਰ ਜੀ ਸਾਨੂੰ ਜਿਹੜੀ ਇੱਕ 496 ਗ੍ਰਾਮ ਹੈਰੋਇਨ, ਇਹ ਵੀ ਥਾਣਾ ਸਦਰ ਦੇ ਵਿੱਚ ਇਲਾਕੇ ਦੇ ਵਿੱਚ ਬਰਾਮਦ ਹੋਈ ਹੈ, ਜੋ ਕਿ ਇੱਕ ਖੇਤ ਦੇ ਵਿੱਚੋਂ ਪਈ ਮਿਲੀ ਹੈ ਲਵਾਰਿਸ।
ਇਹ ਜਿਹੜਾ ਪੈਕੇਟ ਸੀਗਾ ਸਰ, ਡਰੋਨ ਦੇ ਜ਼ਰੀਏ ਆਇਆ ਹੈਗਾ ਸੀਗਾ?
ਇਹ ਮੋਸਟ ਪ੍ਰੋਬਬਲੀ ਡਰੋਨ ਦੇ ਜ਼ਰੀਏ ਆਇਆ ਹੋਊਗਾ, ਖੇਤ ਦੇ ਵਿੱਚ ਪਿਆ ਰਹਿ ਗਿਆ, ਕਣਕ ਦੀ ਵਾਢੀ ਤੋਂ ਬਾਅਦ ਇਹ ਸਾਹਮਣੇ ਆਇਆ ਤੇ ਸਾਡੀ ਇਨਫੋਰਮੇਸ਼ਨ ਮਿਲੀ ਤਾਂ ਲੱਗਿਆ।
ਇਹ ਏਰੀਆ ਕਿੱਥੋਂ ਮਿਲਿਆ ਸਰ?
ਗੱਟੀ ਰਾਜੋਕੇ ਜੀ।
ਇਹ ਸਰ ਸਰਹੱਦ ਦੇ ਨਾਲ ਹੀ ਲੱਗਦਾ ਏਰੀਆ?
ਬਿਲਕੁਲ ਜੀ, ਸਰਹੱਦ ਦੇ ਨੇੜੇ ਹੈ ਜੀ।
ਸਰ, ਇਹ ਜਿਹੜੀ ਦੋਨੋਂ ਹੀ ਹੀਰੋਇਨ ਦੀ ਜਿਹੜੀ ਖੇਪ ਹੈ, ਕੀ ਇਹ ਪਾਕਿਸਤਾਨ ਤੋਂ ਹੀ ਮੰਗਾਈ ਗਈ ਸੀ ਸਰ?
ਇਹ ਹਾਂਜੀ, ਇਹ ਹੁਣ ਤੱਕ ਤਾਂ ਇਹੀ ਲੱਗਦਾ, ਜਿਹੜੀ ਉਹਦੀ ਪੁੱਛਗਿੱਛ ਚੱਲ ਰਹੀ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਇਹਦੇ ਬੈਕਵਰਡ ਲਿੰਕੇਜ ਦੇ ਵਿੱਚ ਵੀ ਕਿਸੇ ਹੋਰ ਤੋਂ ਲਈ ਹੈ ਜਾਂ ਡਾਇਰੈਕਟ ਜਿਹੜੀ ਉੱਥੋਂ ਇਸ ਨੇ ਹੀ ਚੱਕੀ ਹੈ, ਇਹ ਹਜੇ ਅਸੀਂ ਵੈਰੀਫਾਈ ਕਰ ਰਹੇ।
ਟੋਟਲ
ਟੋਟਲ ਕਿੰਨੀ ਹੈ ਜੀ?
2 ਕਿਲੋ 152 ਗ੍ਰਾਮ।
ਰਾਈਟ।